ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕਾਂਵੜ ਯਾਤਰਾ ਚੱਲ ਰਹੀ ਹੈ, ਜਿਹਦੇ ਵਿੱਚ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ ਬਹੁਤ ਸਾਰੇ ਇਲਾਕੇ ਸ਼ਾਮਲ ਨੇ ਤੇ ਆਮ ਲੋਕ ਜਿਸ ਤਰ੍ਹਾਂ ਕਾਂਵੜ ਯਾਤਰਾ ਕੱਢਦੇ ਆ, ਉਹਨਾਂ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ, ਚਾਹੇ ਸੜਕਾਂ ਤੇ ਨੁਕਸਾਨ ਹੁੰਦਾ ਹੈ, ਲੋਕਾਂ ਨੂੰ ਆਉਣ ਜਾਣ ਨੂੰ ਦਿੱਕਤਾਂ ਹੁੰਦੀਆਂ ਨੇ, ਪਰ ਤਾਂ ਵੀ ਚਲੋ ਕਿਸੇ ਦੀ ਸ਼ਰਧਾ ਉਹਦੇ ਮੁਤਾਬਕ ਹੋ ਜੇ। ਇਸੇ ਤਰ੍ਹਾਂ ਹੀ ਅਸੀਂ ਸਮਝਦੇ ਹਾਂ ਵੀ ਜੇ ਕੋਈ ਸੜਕ ਤੇ ਨਮਾਜ਼ ਪੜ੍ਹ ਰਿਹਾ ਹੈ ਜਾਂ ਕੋਈ ਹੋਰ ਧਾਰਮਿਕ ਗਤੀਵਿਧੀ ਇੱਦਾਂ ਕਰਦਾ, ਜੇ ਕਿਸੇ ਨੂੰ ਕੋਈ ਕੁਛ ਨਹੀਂ ਕਹਿ ਰਿਹਾ ਤਾਂ ਉਹਦੇ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਪੁਲਿਸ ਦਾ ਦੂਹਰਾ ਕਿਰਦਾਰ ਅਸੀਂ ਦੇਖਦੇ ਹਾਂ ਵੀ ਇੱਧਰ ਫੁੱਲ ਬਰਸਾਏ ਜਾਂਦੇ ਆ ਤੇ ਉੱਧਰ ਡਾਂਗਾਂ ਬਰਸਾਈਆਂ ਜਾਂਦੀਆਂ ਨੇ, ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਕੁਛ ਕਾਂਵੜੀਆਂ ਦਾ ਜਿਹੜਾ ਗੁੰਡਾਗਰਦੀ ਵਾਲਾ ਰੋਲ ਹੈ, ਉਹ ਵੀ ਰੋਜ਼ ਨੰਗਾ ਹੋ ਰਿਹਾ ਹੈ। ਕੱਲ੍ਹ ਇੱਕ ਵੀਡੀਓ ਵਾਇਰਲ ਹੁੰਦੀ ਹੈ, ਯੂਪੀ ਦਾ ਜਿਹੜਾ ਮਿਰਜ਼ਾਪੁਰ ਰੇਲਵੇ ਸਟੇਸ਼ਨ ਹੈ, ਉੱਥੇ ਇੱਕ ਸੀ ਆਰ ਪੀ ਐਫ ਦੇ ਜਵਾਨ ਨੂੰ ਛੇ ਸੱਤ ਜਣੇ ਤੇ ਤੇਰੇ ਦੀ ਕੁੱਟ ਰਹੇ ਹੈ ਤੇ ਉਹ ਡਿੱਗ ਪੈਂਦਾ ਤੇ ਉਹਨੂੰ ਕੁੱਟ ਲੰਬੇ ਪਏ ਨੂੰ ਵੀ ਕੁੱਟਦੇ ਹੈ। ਤੇ ਪਤਾ ਇਹ ਲੱਗਿਆ ਕਿ ਵੀ ਉਹ ਜਿਹੜਾ ਬੰਦਾ ਹੈਗਾ ਪੰਜਾਹ ਸਾਲਾਂ ਦਾ, ਉਹ ਮਨੀਪੁਰ ਦੇ ਵਿੱਚ ਉਹਦੀ ਪੋਸਟਿੰਗ ਸੀਗੀ ਤੇ ਉਹ ਛੁੱਟੀਆਂ ਕੱਟ ਕੇ ਜਾ ਰਿਹਾ ਸੀ ਤੇ ਆਪਣੇ ਬੇਟੇ ਦੇ ਨਾਲ, ਉਹਦਾ ਨਾਬਾਲਗ ਬੱਚਾ ਵੀ ਉਹਦੇ ਨਾਲ ਸੀ, ਉਹਦੇ ਨਾਲ ਜਾ ਰਿਹਾ ਸੀ ਜਦੋਂ ਇਹ ਮਾਰ ਕੁਟਾਈ ਹੋਈ ਹੈ। ਤੇ ਉੱਥੋਂ ਦੀ ਜਿਹੜੀ ਜੀ ਆਰ ਪੀ ਹੈ, ਜਲ ਰੇਲਵੇ ਪੁਲਿਸ, ਜਨਰਲ ਰੇਲਵੇ ਪੁਲਿਸ ਤੇ R P F railway protection force, ਉਹਨਾਂ ਦੇ ਧਿਆਨ 'ਚ ਆਇਆ ਮਸਲਾ ਤੇ ਉਹਨਾਂ ਨੇ ਕੋਈ ਇਹਦੇ 'ਤੇ ਕਾਰਵਾਈ ਕੀਤੀ ਹੈ ਤੇ ਛੇ ਜਣਿਆਂ ਦੇ ਸੱਤ ਜਣਿਆਂ ਦੇ ਉੱਤੇ ਕੇਸ ਦਰਜ ਕੀਤਾ ਹੈਗਾ। ਉਹਨਾਂ 'ਚੋਂ ਚਾਰ ਜਣੇ ਨਾਬਾਲਗ ਦੱਸੇ ਜਾ ਰਹੇ ਹੈ। ਹੁਣ ਜੇ ਤੁਸੀਂ ਆ ਪੂਰੀ ਇੰਡੀਅਨ ਐਕਸਪ੍ਰੈਸ ਦੀ ਖਬਰ ਨੂੰ ਪੜ੍ਹੋ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਕੀ ਹੋ ਰਿਹਾ ਹੈ। ਉਹਦੇ 'ਚ ਦੇਖਣ ਨੂੰ ਕੋਈ ਵੀ ਬੰਦਾ ਨਾਬਾਲਗ ਨਹੀਂ ਲੱਗਦਾ, ਪਰ ਉਹਨਾਂ ਨੇ ਆਪਣੇ ਰਿਕਾਰਡ ਦੇ ਵਿੱਚ ਚਾਰ ਜਣੇ ਨਾਬਾਲਗ ਪਾਤੇ ਵੀ ਤਾਂ ਕਿ ਉਹਨਾਂ 'ਤੇ ਕੋਈ ਖਾਸ ਕਾਰਵਾਈਆਂ ਨਾ ਹੋਣ। ਦੂਜਾ ਇਹ ਦੱਸਿਆ ਜਾ ਰਿਹਾ ਉਹ ਜਿਹੜਾ ਹੈ ਵੀ ਉਹ ਕਿਉਂਕਿ ਉਹਨੇ ਸ਼ਰਾਬ ਪੀਤੀ ਹੋਈ ਸੀ ਸੀ ਆਰ ਪੀ ਐਫ ਵਾਲੇ ਨੇ, ਤੇ ਇਸ ਕਰਕੇ ਉਹਨਾਂ ਨੇ ਕੁੱਟਤਾ। ਇਹ ਕੀ ਤਰੀਕਾ ਹੈਗਾ ਸ਼ਰਾਬ ਪੀਣਾ? ਜੇ ਜਿਹੜੀ ਆ ਸਾਡੀਆਂ ਫੌਜ ਵਾਲੇ ਤੇ ਦੂਜੇ ਹੈ, ਇਹਨਾਂ ਨੂੰ ਸਰਕਾਰੀ ਤੌਰ 'ਤੇ ਵੀ ਮਿਲਦੀ ਹੈ। ਜੇ ਉਹਨੇ ਪੀਤੀ ਹੋਈ ਹੈ, ਬੈਠਾ ਹੈਗਾ, ਸਫ਼ਰ ਕਰ ਰਿਹਾ, ਤੁਹਾਨੂੰ ਜੇ ਤੁਹਾਨੂੰ ਕੁਛ ਕਹਿ ਰਿਹਾ ਫਿਰ ਠੀਕ ਹੈ। ਤੇ ਸਾਉਣ ਦੇ ਮਹੀਨੇ 'ਚ ਤੁਸੀਂ ਕਿਸੇ ਦੀਆਂ ਜੇ ਉਹਨੇ ਕੋਈ ਮੀਟ ਬਣਾਇਆ ਉਹਦੇ ਨੂੰ ਉਹਦੇ 'ਤੇ ਹਮਲਾ ਕਰ ਦੋ, ਜੇ ਕਿਸੇ ਨੇ ਸ਼ਰਾਬ ਪੀਤੀ ਹੈ ਉਹਦੇ 'ਤੇ ਹਮਲਾ ਕਰ ਦੋ, ਇਹ ਤਾਂ ਤੁਹਾਡੀ ਗੁੰਡਾਗਰਦੀ ਹੈ ਨਾ। ਤੁਸੀਂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦੂਜਿਆਂ 'ਤੇ ਕਿਵੇਂ ਠੋਸ ਸਕਦੇ ਹੋ? ਇਹ ਬਿਲਕੁਲ ਹੀ ਗਲਤ ਹੈ। ਕੋਈ ਬੰਦਾ ਖਾਂਦਾ, ਕੋਈ ਪੀਂਦਾ, ਨਹੀਂ ਖਾਂਦਾ ਪੀਂਦਾ। ਮੈਂ ਹਾਲਾਂਕਿ ਨਿੱਜੀ ਤੌਰ 'ਤੇ ਸ਼ਰਾਬ ਨਹੀਂ ਪੀਂਦਾ ਤੇ ਨਾ ਮੈਂ ਇਹਦੇ ਹੱਕ 'ਚ ਹਾਂ, ਮੈਂ ਵਿਰੋਧ 'ਚ ਹਾਂ, ਪਰ ਕਿਸੇ ਦਾ ਅਧਿਕਾਰ ਹੈ, ਉਹਨੂੰ ਤੁਸੀਂ ਕੌਣ ਹੁੰਦੇ ਹੋ ਖੋਹਣ ਵਾਲੇ ਇਸ ਅਧਿਕਾਰ ਨੂੰ? ਸੋ ਉਹਨਾਂ ਦੀ ਜਿਹੜੀ ਸਾਰੀ ਰਿਪੋਰਟਿੰਗ ਹੈ, ਉਹਦੇ ਤੋਂ ਲੱਗਦਾ ਵੀ ਉਹ ਉਹਨਾਂ ਨੂੰ ਬਚਾਉਣ 'ਤੇ ਤੁਲੇ ਹੋਏ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਉੜੀਸਾ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਕਾਲਜ ਵਿਦਿਆਰਥਣ ਨੇ ਇੱਕ ਪ੍ਰੋਫੈਸਰ ਵੱਲੋਂ ਉਹਦੇ ਉਹਨੂੰ ਤੰਗ ਪਰੇਸ਼ਾਨ ਕਰਨ ਦੀਆਂ ਸ਼ਿਕਾਇਤਾਂ 'ਤੇ ਕੋਈ ਕਾਰਵਾਈ ਨਾ ਹੋਣ ਕਰਕੇ ਅੱਗ ਲਾ ਕੇ ਸੜ ਗਈ ਸੀ ਅਤੇ ਸੱਤ ਸੱਤ ਸਤਾਰਾਂ ਜੁਲਾਈ ਨੂੰ ਸਾਰਾ ਉੜੀਸਾ ਬੰਦ ਰਿਹਾ ਸੀ ਇਹ ਉਸ ਕਰਕੇ। ਅਤੇ ਕੱਲ੍ਹ ਇੱਕ ਹੋਰ ਘਟਨਾ ਹੋ ਗਈ। ਪੰਦਰਾਂ ਸਾਲ ਦੀ ਇੱਕ ਲੜਕੀ ਆਪਣੀ ਘਰੋਂ ਆਪਣੀ ਦੋਸਤ ਨੂੰ ਮਿਲਣ ਜਾ ਰਹੀ ਹੈ, ਰਸਤੇ 'ਚ ਤਿੰਨ ਮੋਟਰਸਾਈਕਲ ਵਾਲੇ ਘੇਰਦੇ ਹੈ ਅਤੇ ਉਹਦਾ ਰਾਹ ਰੋਕਦੇ ਹੈ। ਰਾਹ ਰੋਕ ਕੇ ਉਹਦੇ ਮੂੰਹ ਨੂੰ ਢੱਕ ਦਿੰਦੇ ਆ ਰੁਮਾਲ ਦੇ ਨਾਲ ਅਤੇ ਉਹਦੇ ਉੱਤੇ ਕੋਈ ਚੀਜ਼ ਛਿੜਕਦੇ ਆ ਅਤੇ ਫਿਰ ਉਹਨੂੰ ਅੱਗ ਲਾ ਦਿੰਦੇ ਆ ਅਤੇ ਉਹ ਸੱਤਰ ਪਰਸੈਂਟ ਉਹਦੀ ਸਾਰੀ ਸਰੀਰ ਦੀ ਜਿਹੜੀ ਚਮੜੀ ਹੈ ਉਹ ਸੜ ਗਈ। ਸਾਰੇ ਸਰੀਰ ਦੀ ਸੱਤਰ ਪਰਸੈਂਟ ਚਮੜੀ ਸੜ ਗਈ। ਪਹਿਲਾਂ ਉਹਨੂੰ ਉੱਥੋਂ ਦੇ ਪੁਰੀ ਦੇ ਹਸਪਤਾਲ 'ਚ ਲਿਜਾਇਆ ਗਿਆ ਅਤੇ ਫਿਰ ਉਹਨੂੰ ਭੁਵਨੇਸ਼ਵਰ ਦੇ ਏਮਸ 'ਚ ਭਰਤੀ ਕੀਤਾ ਗਿਆ ਅਤੇ ਕੇਸ ਦਰਜ ਕਰ ਲਿਆ ਬੰਦਿਆਂ 'ਤੇ, ਪਰ ਅਜੇ ਤੱਕ ਉਹ ਜਿਹੜੇ ਤਿੰਨ ਮੁੰਡੇ ਆ ਫੜੇ ਨਹੀਂ ਗਏ। ਜਿਹੜੀ ਉੜੀਸਾ ਦੇ ਵਿੱਚ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਜਦੋਂ ਦੀ ਬੀਜੇਪੀ ਸਰਕਾਰ ਉੱਥੇ ਆਈ ਹੈ ਉਦੋਂ ਦਾ ਔਰਤਾਂ ਅਤੇ ਲੜਕੀਆਂ ਦੇ ਉੱਤੇ ਜ਼ੁਲਮ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਵਾਧਾ ਵੱਧ ਰਿਹਾ। ਇੱਕ ਹੁਣ ਸਿਉ ਜਿਉਂਦੀ ਜਾਗਦੀ ਕੁੜੀ ਨੂੰ, ਪੰਦਰਾਂ ਸਾਲ ਦੀ ਨੌਜਵਾਨ ਲੜਕੀ ਨੂੰ ਕੋਈ ਇੱਦਾਂ ਅੱਗ ਲਾ ਦੇਵੇ, ਬਹੁਤ ਹੀ ਮਤਲਬ ਘਿਨਾਉਣੀਆਂ ਘਟਨਾਵਾਂ ਨੇਗੀਆਂ। ਸੋ ਤੀਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੱਲ੍ਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਵੀਹਵੀਂ ਵਾਰ ਦੁਬਾਰਾ ਆਪਣੀ ਗੱਲ ਦੁਹਰਾ ਦੁਹਰਾਤੀ ਅਤੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਾਂ ਬਹੁਤ ਕੁਛ ਹੋਣ ਲੱਗਿਆ ਸੀ। ਦੋਨੇ ਨਿਊਕਲੀਅਰ ਹਥਿਆਰਾਂ ਨਾਲ ਲੈਸ ਮੁਲਕ ਨੇ ਅਤੇ ਉਹ ਜੰਗ ਇੱਕ ਦੂਜੀ ਤੋਂ ਬਾਅਦ ਵੱਧਦੀ ਜਾ ਰਹੀ ਸੀ ਅਤੇ ਮੈਂ ਰੁਕਵਾਤੀ। ਇੱਕ ਤਾਂ ਇਹ ਕਿਹਾ ਵੀਹਵੀਂ ਵਾਰ ਅਤੇ ਨਾਲ ਇਹ ਕਿਹਾ ਵੀ ਪੰਜ ਜਿਹੜੇ ਹੈ ਉਹ ਜੈਟ ਉਹ ਡੇਗੇ ਗਏ। ਹੁਣ ਆਪਣੀ ਆਪਣੀ ਵਿਆਖਿਆ, ਉਹਨੇ ਨਾ ਕਿਸੇ ਨੇ ਉਹ 'ਤੇ ਸਵਾਲ ਪੁੱਛਿਆ ਅਤੇ ਨਾ ਉਹਨੇ ਉਹਦਾ ਜਵਾਬ ਦਿੱਤਾ ਵੀ ਇਹ ਪੰਜ ਕਿਹੜੇ ਮੁਲਕ ਦੇ ਸੀ, ਕੀ ਦੋਵਾਂ ਦੇ ਕੁੱਲ ਮਿਲਾ ਕੇ ਪੰਜ ਸੀ ਜਾਂ ਕੀ ਸੀ। ਗੋਲ ਗੱਲ ਸਿੱਟਤੀ। ਹੁਣ ਇਹਨੂੰ ਆਪਣੇ ਆਪਣੇ ਤੌਰ 'ਤੇ ਵਿਆਖਿਆਵਾਂ ਕਰੀ ਜਾਓ। ਜਿਹੜੀਆਂ ਪਹਿਲਾਂ ਹੋਈਆਂ ਹੋਈਆਂ ਨੇ ਵੀ ਭਾਰਤ ਦੇ ਜਿਹੜੇ ਆ ਡੇਗੇ ਗਏ ਸੀ ਕੁਛ, ਉਹ ਕੁਛ ਫੌਜੀ ਅਧਿਕਾਰੀਆਂ ਨੇ ਵੀ ਮੰਨੇ ਹੋਏ ਹੈ। ਹੁਣ ਚਾਹੇ ਉਹਨੂੰ ਉਹਦੇ 'ਚ ਸ਼ਾਮਲ ਕਰ ਲਓ ਜਾਂ ਰਲਵਾਂ ਮਿਲਵਾਂ ਕਰ ਲਓ, ਇਹ ਆਪਣੀ ਵਿਆਖਿਆ ਆਪਣੇ ਤੌਰ 'ਤੇ ਹੈ। ਅਤੇ ਉਹਨੇ ਇਹ ਵੀ ਦੁਬਾਰਾ ਵੀ ਰਿਪੀਟ ਕੀਤਾ ਵੀ ਮੈਂ ਉਹਨਾਂ ਨੂੰ ਵਪਾਰ ਦੀ ਧਮਕੀ ਦਿੱਤੀ ਵੀ ਜੇ ਵਪਾਰ ਕਰਨਾ ਤਾਂ ਬੰਦੇ ਬਣ ਕੇ ਸ਼ਾਂਤੀ ਸਮਝੌਤਾ ਕਰ ਲਓ, ਨਹੀਂ ਤਾਂ ਫਿਰ ਮੈਂ ਤੁਹਾਡੇ 'ਤੇ ਬਹੁਤ ਜ਼ਿਆਦਾ ਪਾਬੰਦੀਆਂ ਲਾ ਦੂੰਗਾ। ਕੱਲ੍ਹ ਉਹਨੇ ਦੁਹਰਾਈ ਇਹ ਗੱਲ ਦੁਬਾਰਾ ਫਿਰ। ਦੂਜੇ ਪਾਸੇ ਜਿਹੜਾ ਇਹੀ Trump administration U S aid ਜਿਹੜੀ ਦਿੰਦੀ ਹੈ, ਉਹਦੀ 'ਚ ਬਹੁਤ ਸਾਰੀਆਂ ਕਟੌਤੀਆਂ ਕੀਤੀਆਂ ਨੇ ਅਤੇ ਉਹਦੇ 'ਚ ਬਹੁਤ ਸਾਰਾ ਖਾਦ ਪਦਾਰਥ ਹੈ ਜਿਹੜਾ ਖਾਣ ਪੀਣ ਦਾ ਸਮਾਨ, ਉਹ ਕਈ ਸਾਰੇ ਮੁਲਕਾਂ ਨੂੰ ਜਾਂਦਾ ਹੈ, ਗਾਜ਼ਾ ਨੂੰ ਵੀ ਜਾਂਦਾ ਹੈ ਅਤੇ ਅਫਗਾਨਿਸਤਾਨ ਵੀ ਜਾਂਦਾ, ਹੋਰ ਵੀ ਹੈ। ਅਤੇ ਉਹਨਾਂ ਨੇ ਜਿਹੜਾ ਉਹ ਸਮਾਨ ਭੇਜਣਾ ਸੀ ਉਹ ਪਿਆ ਹੀ ਉੱਥੇ ਆਊਟ ਆਫ ਡੇਟ ਹੋ ਗਿਆ। ਕੱਲ੍ਹ ਉਹਦੀ ਤਰੀਕ, ਪਰਸੋਂ ਉਹਦੀ ਤਰੀਕ ਲੰਘ ਗਈ ਅਤੇ ਉਹਨਾਂ ਨੇ ਉਹਨੂੰ ਸਾੜਨ ਦਾ ਫੈਸਲਾ ਕਰ ਲਿਆ। ਜਾਣੀ ਜਿਹੜਾ ਸਮਾਨ ਹੈ ਖਾਣ ਪੀਣ ਵਾਲਾ, ਉੱਥੇ ਗਾਜ਼ਾ ਦੇ ਵਿੱਚ ਲੋਕ ਭੁੱਖੇ ਮਰ ਰਹੇ ਹੈ, ਬਾਕੀ ਥਾਵਾਂ 'ਤੇ ਜਿੱਥੇ ਕਿਤੇ ਲੋੜ ਹੈ, ਉਹਨਾਂ ਨੂੰ ਦੇਣ ਦੀ ਬਜਾਏ ਉਹਨੂੰ ਅੱਗ ਲਾਉਣ ਦਾ ਫੈਸਲਾ ਕਰ ਲਿਆ। ਹੁਣ ਤੁਸੀਂ ਖਿਆਲ ਕਰੋ ਵੀ ਉਹ ਆਪਾਂ ਉਹਦੇ ਅਮਰੀਕਾ ਨੂੰ ਸਮਝਦੇ ਹਾਂ, ਪਤਾ ਨਹੀਂ ਉੱਥੇ ਬਹੁਤ ਅੱਛਾ ਪ੍ਰਬੰਧ ਹੈ, ਉੱਥੇ ਤਾਂ ਬਹੁਤ ਮਾੜਾ ਪ੍ਰਬੰਧ ਹੈ। ਉਹਨਾਂ ਦਾ ਜਿਹੜਾ ਵਿਦੇਸ਼ ਸਕੱਤਰ ਹੈ, ਜਿਹਨੂੰ ਵਿਦੇਸ਼ ਮੰਤਰੀ ਕਹਿੰਦੇ ਹੈ, ਮਾਰਕੋ ਰੂਬੀਓ, ਉਹਦਾ ਬਿਆਨ ਹੈ ਅਤੇ ਬਿਆਨ ਵੀ ਦਾ ਅਟਲਾਂਟਾ 'ਚ ਛਪਿਆ ਇਹ ਬਿਆਨ। ਸੋ ਇਹ ਨਾਲ ਦੀ ਨਾਲ ਟਰੰਪ ਦੀ ਇੱਕ ਹੋਰ ਗੱਲ, ਟਰੰਪ ਨੇ ਕੁਝ ਦਿਨ ਪਹਿਲਾਂ ਜਿਹੜੇ ਬ੍ਰਿਕਸ ਮੁਲਕ ਨੇ, Brazil, Russia, India, China, South Africa ਵਗੈਰਾ, ਇਹਨਾਂ ਨੂੰ ਸਮੁੱਚੇ ਤੌਰ 'ਤੇ ਧਮਕੀ ਦਿੱਤੀ ਸੀ ਵੀ ਅਸੀਂ ਉਹਨਾਂ 'ਤੇ ਬਹੁਤ ਜ਼ਿਆਦਾ ਵੱਡੇ ਟੈਕਸ ਲਾਵਾਂਗੇ। ਅਤੇ ਉਹਦੇ 'ਚ ਬ੍ਰਾਜ਼ੀਲ ਨੂੰ ਖਾਸ ਤੌਰ 'ਤੇ ਕਿਹਾ ਸੀ ਵੀ ਤੇਰੇ 'ਤੇ ਮੈਂ ਪੰਜਾਹ ਪਰਸੈਂਟ ਟੈਕਸ ਲਾ ਦੂੰਗਾ, ਤੂੰ ਜਿਹੜਾ ਪੁਰਾਣਾ ਰਾਸ਼ਟਰਪਤੀ ਹੈ ਉਹਦੇ 'ਤੇ ਮੁਕੱਦਮਾ ਬੰਦ ਕਰ ਦੇ। ਉਹਨੂੰ ਚਿੱਠੀ ਲਿਖੀ ਬਕਾਇਦਾ ਸੱਤ ਜੁਲਾਈ ਨੂੰ, ਅਤੇ ਉਹਦਾ ਉਹਨੇ ਜਵਾਬ ਵੀ ਦਿੱਤਾ ਸੀ। ਅਤੇ ਹੁਣ ਜਿਹੜਾ ਬ੍ਰਾਜ਼ੀਲ ਦਾ ਰਾਸ਼ਟਰਪਤੀ ਹੈ ਲੂਲਾ, ਉਸ ਨੇ ਉਹਨੂੰ ਮੋੜਵਾਂ ਜਵਾਬ ਦਿੱਤਾ ਹੈ ਵੀ ਅਸੀਂ ਇੱਕ ਖੁਦ ਮੁਖਤਾਰ ਮੁਲਕ ਹਾਂ, ਅਸੀਂ ਕੀਹਤੇ ਮੁਕੱਦਮਾ ਚਲਾਉਣਾ ਨਹੀਂ ਚਲਾਉਣਾ ਇਹ ਸਾਡਾ ਕੰਮ, ਤੇਰੀ ਦਖਲਅੰਦਾਜ਼ੀ ਵਿੱਚ ਤੂੰ ਕੌਣ? ਕਹਿੰਦਾ ਮੈਂ ਖਾਮਖਾਹ, ਇਹ ਖਾਮਖਾਹ ਵਾਲੀਆਂ ਗੱਲਾਂ ਅਸੀਂ ਚੱਲਣ ਨਹੀਂ ਦੇਣੀਆਂ। ਦੂਜਾ ਉਹਨੇ ਇਹ ਕਿਹਾ ਵੀ ਤੂੰ ਸਾਡੇ 'ਤੇ ਪੰਜਾਹ ਪਰਸੈਂਟ ਲਾਵੇਂਗਾ, ਅਸੀਂ ਤੇਰੇ 'ਤੇ ਪੰਜਾਹ ਪਰਸੈਂਟ ਲਾਵਾਂਗੇ, ਕਰ ਭੱਜ ਕਿੱਧਰ ਨੂੰ ਭੱਜਦਾ, ਭੱਜਦਾ ਨੂੰ ਵਾਹਣ ਇੱਕੋ ਜਿਹਾ ਹੈਗਾ। ਸੋ ਇਹ ਵੀ ਉਹਨੇ ਚੰਗਾ ਠੋਕ ਕੇ ਜਵਾਬ ਦਿੱਤਾ। ਸਾਡੇ ਭਾਰਤ ਵਾਲੇ ਇੱਕ ਭਿੱਜੀ ਬਿੱਲੀ ਬਣੇ ਰਹਿੰਦੇ ਆ ਟਰੰਪ ਦੇ ਅੱਗੇ। ਇੱਕ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਅਮਰੀਕਾ ਦੇ ਵਿੱਚ, ਨਿਊਯਾਰਕ ਦੇ ਵਿੱਚ ਕੁਛ ਇੱਕ ਤਾਂਤਰਿਕ ਜਿਹੜੇ ਹੈ ਉਹ ਉਹ ਉਹਨਾਂ ਦੀ ਇੱਕ ਸੰਸਥਾ ਬਣੀ ਹੋਈ ਹੈ, ਕੰਪਨੀ ਬਣਾਈ ਹੋਈ ਹੈ ਉਹਨਾਂ ਨੇ ਅੰਜਨਾ ਜੀ। ਉਸ ਦੀ ਜਿਹੜੀ ਵੈਬਸਾਈਟ ਹੈ ਵੈਬਸਾਈਟ ਹੈ ਅੰਜਨਾ ਜੀ, ਅੰਜਨਾ ਜੀ ਦੀ ਵੈਬਸਾਈਟ ਦੇ ਉੱਤੇ ਲਿਖਿਆ ਹੋਇਆ ਵੀ ਅਸੀਂ ਕਿਸੇ ਲੋਕਾਂ ਨੂੰ ਬਦਰੂਹਾਂ ਚਿੰਬੜੀਆਂ ਹੋਣ ਉਹਦਾ ਇਲਾਜ ਕਰ ਸਕਦੇ ਹਾਂ, ਉਹਨਾਂ ਦੇ ਪ੍ਰੇਮ ਦੇ ਵਿੱਚ ਸਫਲਤਾ ਹੁੰਦੀ ਹੋਵੇ, ਪਿਆਰ ਦੇ ਵਿੱਚ, ਉਹਨੂੰ ਅਸੀਂ ਠੀਕ ਕਰ ਸਕਦੇ ਹਾਂ, ਵਗੈਰਾ ਵਗੈਰਾ, ਜੰਤਰ ਮੰਤਰ ਤੰਤਰ ਨਾਲ ਅਸੀਂ ਲੋਕਾਂ ਨੂੰ ਠੀਕ ਕਰਦੇ ਹਾਂ। ਅਤੇ ਜਿਹੜੇ ਉਹਨਾਂ ਦੇ ਵਿੱਚ ਐਸਟਰੋਲੋਜੀਕਲ ਜਿਹੜੇ ਕੋਈ ਉਹਨਾਂ 'ਚ ਨੁਕਸ ਨੇਗੇ, ਉਹਨਾਂ 'ਚ ਦੋਸ਼ ਨੇ, ਉਹਨਾਂ ਨੂੰ ਅਸੀਂ ਦੂਰ ਕਰ ਦਿੰਦੇ ਹਾਂ ਅਤੇ ਇਹੋ ਜਿਹੀਆਂ ਸੇਵਾਵਾਂ ਦਿੰਦੇ ਹਾਂ। ਉਹ ਨਿਊਯਾਰਕ ਸ਼ਹਿਰ ਜਿਹੜਾ ਬਹੁਤ ਮਾਡਰਨ ਸ਼ਹਿਰ ਹੈ, ਉੱਥੋਂ ਦੀ ਇੱਕ ਔਰਤ ਤੋਂ ਇੱਕ ਜਿਹੜਾ ਹੈਗਾ ਬੰਦਾ ਹੇਮਨਾਥ ਕੁਮਾਰ ਮਨੱਪਾ, ਹੇਮਨਾਥ ਕੁਮਾਰ ਮਨੱਪਾ ਨਾਂ ਦਾ ਇੱਕ ਅਜਿਹਾ ਤਾਂਤਰਿਕ ਜਿਹੜਾ ਬਹੁਤ ਵੱਡੀ ਵਿੱਦਿਆ ਦਾ ਦਾਅਵਾ ਕਰਦਾ ਹੈ, ਉਸ ਨੇ ਬਿਆਲੀ ਹਜ਼ਾਰ ਡਾਲਰ ਜਾਣੀ ਸਤਾਰਾਂ ਲੱਖ ਰੁਪਈਆ ਉਹ ਤੋਂ ਲੁੱਟ ਲਿਆ ਅਤੇ ਉਹਦੇ 'ਤੇ ਕੇਸ ਦਰਜ ਹੋ ਗਿਆ। ਹੁਣ ਦੂਜੇ ਪਾਸੇ ਸਾਡੇ ਭਾਰਤ ਦੇ ਵਿੱਚ ਵੀ ਅਜਿਹੀ ਜਿਹੜੀ ਹੈਗੀ ਇਹਨਾਂ ਵਿੱਦਿਆਵਾਂ ਦੇ ਉੱਤੇ ਮਾਣ ਕੀਤਾ ਜਾਂਦਾ ਅਤੇ ਬਹੁਤ ਪ੍ਰਚਲਿਤ ਹੈ। ਸਾਡੇ ਤਾਂ ਬਹੁਤ ਘਰ ਘਰ 'ਚ ਪਈਆਂ ਨੇ ਇਹੋ ਜਿਹੀਆਂ ਚੀਜ਼ਾਂ ਵਹਿਮ ਪ੍ਰਸਤੀ ਦੀਆਂ, ਜਿਨ੍ਹਾਂ ਦੇ ਇਹੋ ਜਿਹੀਆਂ ਗੱਲਾਂ ਨਾਲ ਦੱਸਿਆ ਜਾਂਦਾ ਅਤੇ ਉਹਨੂੰ ਐਸਟਰੋਲੋਜੀ ਨੂੰ ਵਿਗਿਆਨ ਕਹਿ ਕੇ ਪ੍ਰਚਾਰਿਆ ਜਾਂਦਾ ਹੈ। ਅਤੇ ਭਾ ਬੀ ਜੇ ਪੀ ਦਾ ਇੱਕ ਮੰਤਰੀ ਅਤੇ ਬਾਅਦ 'ਚ ਪ੍ਰਧਾਨ ਵੀ ਰਿਹਾ ਬੀ ਜੇ ਪੀ ਦਾ, ਡਾਕਟਰ ਮੁਰਲੀ ਮਨੋਹਰ ਜੋਸ਼ੀ, ਉਹ ਕਹਿੰਦਾ ਸੀ ਵੀ ਮੈਂ ਤਾਂ ਇਹ ਜਿਹੜੀ ਜੋਤਿਸ਼ ਵਿਗਿਆਨ ਹੈ ਇਹਨੂੰ ਦੇਸ ਲਾਊਂਗਾ, ਯੂਨੀਵਰਸਿਟੀਆਂ 'ਚ ਪੜ੍ਹਾਊਂਗਾ, ਇਹ ਤਾਂ ਬਹੁਤ ਵੱਡੀ ਵਿਗਿਆਨ ਹੈ। ਸੋ ਉਹ ਅਤੇ ਕੱਲ੍ਹ ਆਹ ਜਿਹੜਾ ਅੱਜ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ ਖਬਰ ਵੀ ਜਿਹੜੀ ਕੇਰਲਾ ਦੇ ਵਿੱਚ ਆਰ ਐਸ ਐਸ ਦੀ ਉਹ ਹੋ ਰਹੀ ਹੈ ਇੱਕ ਕਾਨਫਰੰਸ, ਉਹਦੇ 'ਚ ਮੋਹਨ ਭਗਤ ਨੇ ਬੋਲਣਾ ਅਤੇ ਉੱਥੇ ਉਹਨੇ ਕਹਿਣਾ ਵੀ ਸਾਡੀ ਸਿੱਖਿਆ ਦਾ ਭਾਰਤੀਕਰਨ ਕਰਨਾ ਹੈ। ਹੁਣ ਜੇ ਭਾਰਤੀਕਰਨ ਕਰਨ ਦੇ ਵਿੱਚ ਆਹ ਚੀਜ਼ਾਂ ਸ਼ਾਮਲ ਨੇ ਵੀ ਤੰਤਰ ਮੰਤਰ ਨਾਲ ਕਿਵੇਂ ਠੀਕ ਕਰਨਾ, ਬਦਰੂਹਾਂ ਕਿਵੇਂ ਹੁੰਦੀਆਂ ਨੇ, ਜਦ ਕਿ ਚੀਜ਼ਾਂ ਦੀ ਕੋਈ ਹੋਂਦ ਹੀ ਹੈ ਨਹੀਂ ਵਿਗਿਆਨਕ ਤੌਰ 'ਤੇ। ਸੋ ਉਹ ਜੇ ਉਧਰ ਨੂੰ ਤੋਰਨਾ ਚਾਹੁੰਦੇ ਆ ਭਾਰਤ ਨੂੰ, ਤਾਂ ਹਨੇਰੇ ਯੁੱਗ ਵਾਲੇ ਪਾਸੇ ਜਾ ਰਿਹਾ ਭਾਰਤ। ਸਾਨੂੰ ਜਿਹੜੇ ਅਸੀਂ ਚਾਨਣ ਦੇ ਵਣਜਾਰੇ ਲੋਕ ਆ, ਸਾਨੂੰ ਡਟ ਕੇ ਇਹਨਾਂ ਗੱਲਾਂ ਦਾ ਵਿਰੋਧ ਕਰਨਾ ਚਾਹੀਦਾ ਅਤੇ ਵਿਗਿਆਨਕ ਜਿਹੜੀ ਵਿਚਾਰਧਾਰਾ ਹੈ, ਵਿਗਿਆਨਕ ਜਿਹੜਾ ਨਜ਼ਰੀਆ ਹੈ, ਉਸ ਦਾ ਬਹੁਤ ਵੱਡੀ ਪੱਧਰ 'ਤੇ ਪ੍ਰਸਾਰ ਅਤੇ ਪ੍ਰਚਾਰ ਕਰਨਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।